ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਜਾਓ ਫਿਰ ਅੱਜ ਆਪਾਂ ਇੱਕ ਲੋਕ ਗੀਤ ਗਾਈਏ ਤੇ ਉਸ ਦਾ ਆਨੰਦ ਮਾਣੀਏ।
ਗਲੀ ਗਲੀ ਵਣਜਾਰਾ ਫਿਰਦਾ, ਹਾਕ ਮਾਰ ਲਿਆ ਈ ਭਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਹਾਕ ਮਾਰ ਲਿਆ ਨੀ ਭਲਾ। ਗਲੀ ਗਲੀ ਵਣਜਾਰਾ ਫਿਰਦਾ, ਹਾਕ ਮਾਰ ਲਿਆ ਨੀ ਭਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਹਾਕ ਮਾਰ ਲਿਆ ਈ ਭਲਾ। ਸੱਸ ਨੂੰ ਵੀ ਆਖਿਆ, ਨਣਾਨ ਨੂੰ ਵੀ ਆਖਿਆ, ਬੰਗਾਂ ਮੈਨੂੰ ਦਿਓ ਨੀ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਬੰਗਾਂ ਮੈਨੂੰ ਦਿਓ ਨੀ ਚੜ੍ਹਾ। ਸੱਸ ਵੀ ਨਾ ਬੋਲਦੀ, ਨਣਾਨ ਵੀ ਨਾ ਬੋਲਦੀ, ਆਪੇ ਬੰਗਾਂ ਲਈਆਂ ਮੈਂ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਆਪੇ ਬੰਗਾਂ ਲਈਆਂ ਮੈਂ ਚੜ੍ਹਾ। ਸੱਸ ਤੋਂ ਚੋਰੀ, ਨਣਾਨ ਤੋਂ ਵੀ ਚੋਰੀ, ਮੈਂ ਛੱਜ ਭਰ ਛੋਲਿਆਂ ਦਾ ਪਾ। ਭਲਾ ਜੀ ਮੈਨੂੰ ਤੇਰੀ ਸਹੁੰ, ਛੱਜ ਭਰ ਛੋਲਿਆਂ ਦਾ ਪਾ। ਢਲ ਪਰਛਾਵੇਂ ਨਾਲੇ ਚਰਖਾ ਮੈਂ ਡਾਹ ਲਿਆ, ਕੱਤਦੀ ਆਂ ਬੰਗੜੀਆਂ ਦੇ ਚਾਅ। ਭਲਾ ਜੀ ਮੈਨੂੰ ਤੇਰੀ ਸਹੁੰ, ਕੱਤਦੀ ਆਂ ਬੰਗੜੀਆਂ ਦੇ ਚਾਅ। ਬਾਹਰੋਂ ਤਾਂ ਆਇਆ ਮਾਹੀਆ ਹੱਸਦਾ ਤੇ ਖੇਡਦਾ, ਭਾਬੀਆਂ ਨੇ ਦਿੱਤਾ ਈ ਸਿਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਬੀਆਂ ਨੇ ਦਿੱਤਾ ਈ ਸਿਖਾ। ਅੰਦਰ ਵੜਿਆ, ਰੰਗੀਨ ਡੰਡਾ ਫੜਿਆ, ਬੰਗੜੀਆਂ ਦਾ ਕੀਤਾ ਈ ਖਪਾ। ਭਲਾ ਜੀ ਮੈਨੂੰ ਤੇਰੀ ਸਹੁੰ, ਬੰਗੜੀਆਂ ਤਾਂ ਦਿੱਤੀਆਂ ਭੰਨਾ। ਚੁੱਕ ਚੁੱਕ ਟੂਕੜੇ ਮੈਂ ਝੋਲੀ ਵਿੱਚ ਪਾਉਨੀ ਆਂ, ਰੋਣ ਮੇਰਾ ਥੰਮਿਆ ਨਾ ਜਾ। ਭਲਾ ਜੀ ਮੈਨੂੰ ਤੇਰੀ ਸਹੁੰ, ਰੋਣ ਮੇਰਾ ਥੰਮਿਆ ਨਾ ਜਾ। ਰੋਂਦੀ ਹੋ ਕੇ ਭਰਦੀ ਕੁਹਾਰਾਂ ਵਿਹੜੇ ਤੁਰ ਗਈ, ਪਾਓ ਮੈਨੂੰ ਪੇਕਿਆਂ ਦੇ ਰਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਪਾਓ ਮੈਨੂੰ ਪੇਕਿਆਂ ਦੇ ਰਾਹ। ਇੱਕ ਪਾਸੇ ਟਾਹਲੀਆਂ ਤੇ ਦੂਜੇ ਪਾਸੇ ਬੇਰੀਆਂ, ਓ ਤੇਰੇ ਪੇਕਿਆਂ ਦਾ ਰਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਓ ਤੇਰੇ ਪੇਕਿਆਂ ਦਾ ਰਾਹ। ਹੱਥ ਵਿੱਚ ਕੁੰਜੀਆਂ, ਪਰਾਤ ਵਿੱਚ ਆਟਾ, ਲੈ ਨੀ ਮਾਏ ਰੋਟੀਆਂ ਪਕਾ। ਭਲਾ ਜੀ ਮੈਨੂੰ ਤੇਰੀ ਸਹੁੰ, ਲੈ ਨੀ ਮਾਏ ਰੋਟੀਆਂ ਪਕਾ। ਸਾਥੋਂ ਨਹੀਂਓ ਪੱਕਦੀਆਂ ਤੇ ਸਾਥੋਂ ਨਹੀਂਓ ਬਣਦੀਆਂ, ਜਾ ਕੇ ਮੇਰੀ ਨੂੰਹ ਨੂੰ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਮੇਰੀ ਨੂੰਹ ਨੂੰ ਲਿਆ। ਹੱਥ ਵਿੱਚ ਕੁੰਜੀਆਂ, ਪਰਾਤ ਵਿੱਚ ਆਟਾ, ਲੈ ਨੀ ਭੈਣੇ ਰੋਟੀਆਂ ਪਕਾ। ਭਲਾ ਜੀ ਮੈਨੂੰ ਤੇਰੀ ਸਹੁੰ, ਲੈ ਨੀ ਭੈਣੇ ਰੋਟੀਆਂ ਪਕਾ। ਸਾਥੋਂ ਨਹੀਂਓ ਪੱਕਦੀਆਂ ਤੇ ਸਾਥੋਂ ਨਹੀਂਓ ਬਣਦੀਆਂ, ਜਾ ਕੇ ਮੇਰੀ ਭਾਬੋ ਨੂੰ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਮੇਰੀ ਭਾਬੋ ਨੂੰ ਲਿਆ। ਹੱਥ ਵਿੱਚ ਕੁੰਜੀਆਂ, ਪਰਾਤ ਵਿੱਚ ਆਟਾ, ਲੈ ਨੀ ਭਾਬੋ ਰੋਟੀਆਂ ਪਕਾ। ਭਲਾ ਜੀ ਮੈਨੂੰ ਤੇਰੀ ਸਹੁੰ, ਲੈ ਨੀ ਭਾਬੋ ਰੋਟੀਆਂ ਪਕਾ। ਸਾਥੋਂ ਨਹੀਂਓ ਪੱਕਦੀਆਂ ਤੇ ਸਾਥੋਂ ਨਹੀਂਓ ਬਣਦੀਆਂ, ਜਾ ਕੇ ਆਪਣੀ ਨਾਜੋ ਨੂੰ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਆਪਣੀ ਨਾਜੋ ਨੂੰ ਲਿਆ। ਬੂਹਿਆਂ ਨੂੰ ਮਾਰੇ ਸਿੰਘ ਜੀ ਕੁੰਡੇ ਅਤੇ ਜਿੰਦਰੇ, ਮਗਰ ਹੀ ਘੋੜਾ ਲਿਆ ਦੌੜਾ। ਭਲਾ ਜੀ ਮੈਨੂੰ ਤੇਰੀ ਸਹੁੰ, ਮਗਰ ਹੀ ਘੋੜਾ ਲਿਆ ਦੌੜਾ। ਇੱਕ ਪਾਸੇ ਕਣਕਾਂ ਤੇ ਇੱਕ ਪਾਸੇ ਮੱਕੀਆਂ, ਵਿੱਚੇ ਡੋਲਾ ਲਿਆ ਨੀ ਰਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਵਿੱਚੇ ਡੋਲਾ ਲਿਆ ਨੀ ਰਖਾ। 5 ਰੁਪਈਏ ਮੇਰੇ ਹੱਥਾਂ ਉੱਤੇ ਰੱਖਦਾ, ਪੰਜਾਂ ਦਾ ਤੂੰ ਚੂੜਾ ਲੈ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਪੰਜਾਂ ਦਾ ਚੂੜਾ ਲੈ ਚੜ੍ਹਾ। ਪੰਜ ਨਹੀਂਓ ਲੈਣੇ ਤੇ ਨਾਲ ਨਹੀਂਓ ਜਾਵਣਾ, ਭਾਬੋ ਦੀਆਂ ਪੱਕੀਆਂ ਤੂੰ ਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਬੋ ਦੀਆਂ ਪੱਕੀਆਂ ਤੂੰ ਖਾ। ਭਾਬੋ ਦੀਆਂ ਪੱਕੀਆਂ ਬਥੇਰਾ ਚਿਰ ਖਾਧੀਆਂ, ਹੁਣ ਮੈਨੂੰ ਤੇਰੀਆਂ ਦਾ ਚਾਅ। ਭਲਾ ਜੀ ਮੈਨੂੰ ਤੇਰੀ ਸਹੁੰ, ਹੁਣ ਮੈਨੂੰ ਤੇਰੀਆਂ ਦਾ ਚਾਅ। ਐਨੀ ਗੱਲ ਕਹਿ ਕੇ ਸੋਨੇ ਦੀ ਵੰਗ ਦੇ ਕੇ ਢੋਲੇ ਸਾਨੂੰ ਲਿਆ ਨੀ ਮਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਢੋਲੇ ਸਾਨੂੰ ਲਿਆ ਨੀ ਮਨਾ। ਐਨੀ ਗੱਲ ਕਹਿ ਕੇ ਸੋਨੇ ਦੀ ਵੰਗ ਦੇ ਕੇ ਢੋਲੇ ਸਾਨੂੰ ਲਿਆ ਨੀ ਮਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਢੋਲੇ ਸਾਨੂੰ ਲਿਆ ਨੀ ਮਨਾ।